ਇੱਕ ਵੱਡੀ ਧਾਂਦਲੀ ਕੀਤੀ ਗਈ ਹੈ, ਕਿਸਾਨਾਂ ਦੀ ਬਹੁਤ ਵੱਡੇ ਪੈਮਾਨੇ ਤੇ ਸ਼ੋਸ਼ਣ ਤੇ ਉਹਨਾਂ ਦੀ ਲੁੱਟ ਹੋਈ ਹੈ। ਤੇ ਮੈਂ ਜ਼ਿਆਦਾ ਨਾ ਕਵਾਂ, ਜੇ ਦਸ ਪਰਸੈਂਟ ਵੀ ਮਿਨੀਮਮ ਸਪੋਰਟ ਪ੍ਰਾਈਸ ਤੋਂ ਘੱਟ ਝੋਨਾ ਵਿਕਿਆ ਹੋਵੇ ਪੰਜਾਬ ਦੇ ਵਿੱਚ, ਇਹ ਪੰਜ ਹਜ਼ਾਰ ਕਰੋੜ ਰੁਪਏ ਦਾ ਸਕੈਂਡਲ ਹੈ। ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਸੀ, ਉਹਦੇ ਤੋਂ ਅਪਰੋਕਸੀਮੇਟਲੀ ਡੇਢ ਸੌ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਪ੍ਰਤੀ ਕੁਇੰਟਲ ਤੱਕ ਕੱਟ ਲਾਇਆ ਗਿਆ। ਕਿਸ ਤਰ੍ਹਾਂ ਇੱਕ ਅ, ਪੂਰਾ ਪੰਜਾਬ ਦੇ ਵਿੱਚ ਅਫਵਾਹ ਫੈਲਾਈ ਗਈ, ਚੰਗੇ ਤਰੀਕੇ ਨਾਲ ਆਰਗੇਨਾਈਜ਼ਡ ਅਫਵਾਹ ਫੈਲਾ ਕੇ ਸਰ- ਕਿਸਾਨਾਂ ਵਿੱਚ ਪੈਨਿਕ ਕ੍ਰੀਏਟ ਕਰਕੇ ਫਿਰ ਉਹਨਾਂ ਦਾ ਝੋਨਾ ਜਿਹੜਾ ਸੀਗਾ ਉਹ ਘੱਟ ਰੇਟ ਤੇ ਚੱਕਿਆ ਗਿਆ। ਅ, ਅ, ਕੇਜਰੀਵਾਲ ਕੋਈ ਦੁੱਧ ਦਾ ਧੋਤਾ ਨਹੀਂਗਾ, ਆ ਸ਼ੀਸ਼ ਮਹਿਲ ਦਾ ਉਹਦਾ ਰਿਕਾਰਡ ਆ ਗਿਆ ਸਾਰਾ। ਅਗਰ ਪੰਜ ਹਜ਼ਾਰ ਕਰੋੜ ਰੁਪਏ ਐਕਸਪਲੋਇਟ ਹੋਇਆ ਪੰਜਾਬ ਦੇ ਵਿੱਚੋਂ ਤੇ fifty percent definitely would have gone to the coffers of Aam Aadmi Party in Delhi for election purposes. ਇਹ ਜਿਹੜੇ ਪੈਸੇ ਫੜੇ ਜਾਣ, ਇਹ ਗਿਆ ਕਿੱਥੇ ਪੈਸਾ? ਕਰਪਟ ਆਫੀਸਰਸ ਨੇ ਇੱਕ ਵੈਲ ਵੈਲ ਪਲਾਨ ਤਰੀਕੇ ਨਾਲ ਇਹ ਪੋਲੀਟੀਕਲ ਲੋਕਾਂ ਦੀਆਂ ਜੇਬਾਂ ਵਿੱਚ ਗਿਆ ਪੈਸਾ। ਕਿ ਦਿੱਲੀ ਦੀ ਇਲੈਕਸ਼ਨ ਆ ਰਹੀ ਸੀ, ਅਰਵਿੰਦ ਕੇਜਰੀਵਾਲ ਨੂੰ ਪੈਸੇ ਦੀ ਲੋੜ ਸੀ ਕਿ ਵੈਸੇ ਤਾਂ ਪਹਿਲਾਂ ਵੀ ਬਹੁਤ ਲੁੱਟਿਆ ਇਹਨਾਂ ਨੇ ਪੰਜਾਬ ਚੋਂ, ਕਟਾਰੂਚੱਕ ਵਰਗਿਆਂ ਕੋਲੋਂ ਤੇ ਹੋਰ ਜਿਹੜੇ ਮਿਨਿਸਟਰਸ ਆਏ ਨੇ। ਭਗਵੰਤ ਮਾਨ ਦਾ ਸ਼ੇਅਰ ਪਤਾ ਨਹੀਂ ਇਹਨੂੰ ਮਿਲਿਆ ਕਿ ਨਹੀਂ ਮਿਲਿਆ, because he almost is like a defunct chief minister. ਜਿਹੜੀਆਂ ਵੀ ਏਜੰਸੀਆਂ ਸੀ, ਵੇਅਰ ਹਾਊਸ ਕਾਰਪੋਰੇਸ਼ਨ ਹੈ, ਉਹ ਆਪ ਜਾ ਕੇ ਜ਼ਿਮੀਂਦਾਰਾਂ ਨੂੰ ਤੇ ਆੜ੍ਹਤੀਆਂ ਨੂੰ ਕਹਿੰਦੇ ਸੀ, ਅਸੀਂ ਚੱਕ ਨਹੀਂ ਸਕਦੇ ਫਸਲ, ਇਹਦਾ ਤਾਂ ਕੱਟ ਲਵਾਉਣਾ ਪੈਣਾ ਤੁਹਾਨੂੰ। ਪਹਿਲਾਂ ਕਹਿੰਦੇ ਸੀ ਸਾਡੇ ਕੋਲ ਸਟੋਰੇਜ ਸਪੇਸ ਹੈ ਨਹੀਂ, ਤੇ ਬੜੀ ਸੋਹਣੀ ਸਟੇਜ, ਜਦੋਂ ਅ, ਕੱਟ ਲਵਾ ਲਿਆ ਫਿਰ ਸਟੋਰੇਜ ਸਪੇਸ ਵੀ ਬਣ ਗਈ ਹੈ। ਅ, ਜਿਹੜੀ ਹੈਗੀ ਅਕਾਊਂਟ ਵਿੱਚ ਪੇਮੈਂਟ ਫੁੱਲ ਕੀਤੀ ਆ ਤੇਈ ਸੌ ਵੀਹ ਰੁਪਏ ਦੇ ਹਿਸਾਬ ਦੇ ਨਾਲ, ਲੇਕਿਨ ਉਹਦੀ ਫਸਲ ਦਾ ਅ, ਜਿਹੜਾ ਭਾਰ ਸੀਗਾ, ਵਜ਼ਨ ਸੀ, ਉਹ ਘਟਾ ਦਿੱਤਾ। ਅੱਜ ਬੜੇ ਇੰਪੋਰਟੈਂਟ ਇਸ਼ੂ ਤੇ ਤੁਹਾਨੂੰ ਅਸੀਂ ਸੱਦਾ ਦਿੱਤਾ ਵਾ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲਾ ਜਿਹੜਾ ਝੋਨੇ ਦੀ ਖਰੀਦ ਹੋਈ ਪੰਜਾਬ ਦੇ ਵਿੱਚ, ਆਪਣੀ ਫਸਲ ਤਕਰੀਬਨ ਇੱਕ ਸੌ ਪਚਾਸੀ ਲੱਖ ਟਨ ਝੋਨਾ ਝੋਨੇ ਦੀ ਪੈਦਾਵਾਰ ਕਰਦੇ ਨੇ ਕਿਸਾਨ, ਔਰ ਇਸ ਖਰੀਦ ਦੇ ਵਿੱਚ ਬੜੀ ਵੈਲ ਪਲਾਨਡ ਤਰੀਕੇ ਨਾਲ ਇੱਕ ਵੱਡੀ ਧਾਂਦਲੀ ਕੀਤੀ ਗਈ ਹੈ, ਕਿਸਾਨਾਂ ਦੀ ਬਹੁਤ ਵੱਡੇ ਪੈਮਾਨੇ ਤੇ ਸ਼ੋਸ਼ਣ ਤੇ ਉਹਨਾਂ ਦੀ ਲੁੱਟ ਹੋਈ ਹੈ। ਮੈਂ ਵੈਸੇ ਤਾਂ ਲੁੱਟ ਜ਼ਿਆਦਾ ਵਾ, but I was just thinking ਕਿ ਜੇ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਆ ਉਹਦੀ ਤੇਈ ਸੌ ਵੀਹ ਰੁਪਏ ਪ੍ਰਤੀ ਕੁਇੰਟਲ ਨੂੰ ਇੱਕ ਸੌ ਪਚਾਸੀ ਲੱਖ ਟਨ ਦੇ ਨਾਲ ਤੁਸੀਂ ਜੇ ਮਲਟੀਪਲਾਈ ਕਰੋਗੇ ਤੇ ਉਹਦੀ ਜਿਹੜੀ ਕੈਸ਼ ਕ੍ਰੈਡਿਟ ਲਿਮਿਟ ਦਿੱਤੀ ਗਵਰਨਮੈਂਟ ਆਫ ਇੰਡੀਆ ਨੇ ਤਰਤਾਲੀ ਹਜ਼ਾਰ ਕਰੋੜ ਰੁਪਇਆ ਸਪਟੈਂਬਰ ਮਹੀਨੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਪੰਜਾਬ ਦੇ ਖਾਤੇ 'ਚ ਪੂਰਾ ਪੈਸਾ ਪਾ ਦਿੱਤਾ ਸੀਗਾ ਕਿ ਤੁਸੀਂ ਸਾਰੇ ਝੋਨੇ ਦੀ ਖਰੀਦ ਜਿਹੜੀ ਹੈ ਪੰਜਾਬ 'ਚ ਉਹ ਮਿਨੀਮਮ ਸਪੋਰਟ ਪ੍ਰਾਈਸ ਜੋ ਫਿਕਸਡ ਹੈ ਉਹਦੇ ਤੇ ਹੋਣੀ ਚਾਹੀਦੀ ਹੈ। ਲੇਕਿਨ ਪੰਜਾਬ ਸਰਕਾਰ ਭਗਵੰਤ ਮਾਨ ਦੇ ਸ਼ਰਾਰਤੀ ਅਨਸਰਾਂ ਨੇ, ਅਫਸਰਾਂ ਨੇ, ਨਾਲ ਇੱਕ ਪੂਰੀ ਜਿਵੇਂ ਕਹਿੰਦੇ ਇੱਕ ਲਾਈਨ ਬਣੀ ਹੁੰਦੀ ਆ, ਨੈਕਸਸ ਆ ਸਾਰਾ, ਉਹਨਾਂ ਨੇ ਇੱਕ ਇੱਕ ਵਰਡ ਸਪਰੈਡ ਕੀਤਾ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਪੈਨਿਕ ਕ੍ਰੀਏਟ ਕਰਨ ਲਈ ਕਿ ਇਸ ਵਾਰ ਤਾਂ ਝੋਨਾ ਚੱਕਿਆ ਨਹੀਂ ਜਾਣਾ। ਇਹ ਗੱਲ ਇੱਕ ਮਹੀਨਾ ਸ਼ੁਰੂ ਹੋ ਗਈ ਝੋਨੇ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਜਿਹੜਾ ਮਗਰਲਾ ਚੌਲ ਲੱਗਿਆ ਹੋਇਆ ਗੋਦਾਮਾਂ ਦੇ ਵਿੱਚ, ਐਫ ਸੀ ਆਈ ਦੇ ਗੋਦਾਮਾਂ 'ਚ ਜਾਂ ਹੋਰ ਸਟੇਟ ਏਜੰਸੀਆਂ ਦੇ ਗੋਦਾਮਾਂ 'ਚ, ਉਹ ਸਾਰਾ ਭਰਿਆ ਪਿਆ, ਕਿਉਂਕਿ ਕੇਂਦਰ ਨੇ ਉਹ ਸਮਾਨ ਜਿਹੜਾ ਚੌਲ ਤੇ ਝੋਨਾ ਮਗਰਲੇ ਸੀਜ਼ਨ ਦਾ ਉਹ ਚੱਕਿਆ ਨਹੀਂਗਾ। ਇਸ ਕਰਕੇ ਇਸ ਵਾਰ ਤੁਹਾਨੂੰ ਅਸੀਂ ਪੂਰੀ ਕੀਮਤ ਨਹੀਂ ਅਦਾ ਕਰ ਸਕਦੇ। ਇਹ ਤੁਸੀਂ ਸਾਰੇ ਵੀ ਅੱਛੀ ਤਰ੍ਹਾਂ ਜਾਣਦੇ ਮੀਡੀਆ ਵਾਲਿਆਂ ਨੇ ਕਿ ਕਿਸ ਤਰ੍ਹਾਂ ਇੱਕ ਪੂਰਾ ਪੰਜਾਬ ਦੇ ਵਿੱਚ ਅਫਵਾਹ ਫੈਲਾਈ ਗਈ ਚੰਗੇ ਤਰੀਕੇ ਨਾਲ ਆਰਗੇਨਾਈਜ਼ਡ। ਨਾਲ ਆਫ ਕੋਰਸ ਇਹ ਵੀ ਕਿਹਾ ਗਿਆ ਕਿ ਮੌਸਮ ਦੇ ਵਜ੍ਹਾ ਦੇ ਕਰਕੇ ਅਸੀਂ ਜਿਹੜਾ ਕੋਈ ਵੀ ਝੋਨੇ ਦਾ ਦਾਣਾ ਉਹ ਜਦ ਤੱਕ ਜਿਹੜੀ ਸਟੈਂਡਰਡਾਈਜ਼ ਸਤਾਰਾਂ ਪਰਸੈਂਟ ਮੋਇਸਚਰ ਕੰਟੈਂਟ ਨਹੀਂ ਹੋਵੇਗਾ, ਉਦੋਂ ਤੱਕ ਅਸੀਂ ਤੁਹਾਨੂੰ ਮਿਨੀਮਮ ਸਪੋਰਟ ਪ੍ਰਾਈਸ ਨਹੀਂ ਦੇਵਾਂਗੇ। ਐਜ਼ ਅ ਰਿਜ਼ਲਟ, ਜਦੋਂ ਖਰੀਦ ਸ਼ੁਰੂ ਹੁੰਦੀ ਆ ਸ਼ਾਇਦ ਪ੍ਰੋਬੇਬਲੀ ਪਹਿਲੀ ਅਕਤੂਬਰ ਨੂੰ, ਉਹ ਤੋਂ ਕਾਫੀ ਦਿਨ ਤੱਕ ਕੋਈ ਸਰਕਾਰੀ ਏਜੰਸੀ, ਕੋਈ ਅਫਸਰ ਬੋਲੀ ਲਾਉਣ ਵਾਸਤੇ ਨਹੀਂ ਗਿਆ। ਆਪਾਂ ਸਾਰਿਆਂ ਨੂੰ ਪਤਾ, ਹੌਲੀ ਹੌਲੀ ਸਟਾਕ ਜਿਹੜਾ ਸੀਗਾ ਮੰਡੀਆਂ ਦੇ ਵਿੱਚ ਵੱਧਦਾ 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 ਜਿਹੜਾ ਉਹ ਟਾਂਕਾਂ ਲੱਗ ਗਈਆਂ, ਢੇਰ ਲੱਗ ਗਏ ਤੇ ਕਿਸਾਨ ਜਿਹੜੇ ਸੀ ਉਹ ਆਲਰੇਡੀ ਹਤਾਸ਼ ਸੀਗੇ। ਕਈ ਵਿਚਾਰੇ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕਰਜ਼ਈ ਨੇ, ਕਮਜ਼ੋਰ ਨੇ ਔਰ ਬਹੁਤ ਅੰਦੋਲਨ ਵਿੱਚ ਉਹਨਾਂ ਦੀਆਂ ਉਹਨਾਂ ਦੀ ਪੂਰੀ ਐਨਰਜੀ ਲੱਗੀ ਹੋਈ ਸੀਗੀ। ਉਹ ਆਪਣੀਆਂ ਮੰਡੀਆਂ ਛੱਡ ਕੇ ਆਪਣਾ ਮਾਲ ਆੜ੍ਹਤੀਆਂ ਦੇ ਤੇ ਸ਼ੈਲਰ ਵਾਲਿਆਂ ਦੇ ਸਿਰ ਤੇ ਛੱਡ ਕੇ ਕਿ ਜੋ ਰੇਟ ਦੇਣਾ ਤੁਸੀਂ ਦੇ ਦਿਓ। ਆ ਸਾਰੇ ਸਾਡੇ ਨਾਲ ਕਿਸਾਨ ਬੈਠੇ ਆ। ਇਸ ਸੀਜ਼ਨ ਵਿੱਚ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਸੀ, ਉਹਦੇ ਤੋਂ ਅਪਰੋਕਸੀਮੇਟਲੀ ਡੇਢ ਸੌ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਪ੍ਰਤੀ ਕੁਇੰਟਲ ਤੱਕ ਕੱਟ ਲਾਇਆ ਗਿਆ। ਉਹ ਕਹਿੰਦੇ ਅਸੀਂ ਤਾਂ ਲੈ ਹੀ ਨਹੀਂ ਸਕਦੇ ਜੀ, ਇਹ ਤਾਂ ਤੁਹਾਨੂੰ ਕੱਟ ਲਵਾਉਣਾ ਪਵੇਗਾ। ਮੰਡੀਆਂ 'ਚ ਬੈਠੇ ਸੀ, ਉਹਨਾਂ ਨੇ ਕਿਹਾ ਚੰਗਾ ਭਲਿਓ ਲੋਕੋ, ਲਾ ਦਿਓ ਕੱਟ ਜੇ ਤੁਸੀਂ ਨਹੀਂ ਚੱਕ ਸਕਦੇ ਤਾਂ। ਔਰ ਇੱਥੇ ਸ਼ਰਾਰਤ ਇਹ ਹੋਈ ਕਿ ਪਾਰਲੀਮੈਂਟ ਵਿੱਚ ਇੱਕ ਫਿਗਰ ਰਿਲੀਜ਼ ਕੀਤੀ ਗਈ ਫਸਟ ਦਸੰਬਰ ਮਹੀਨੇ ਵਿੱਚ, ਦਸੰਬਰ ਚ ਲੋਕ ਸਭਾ, ਦਸੰਬਰ ਦੋ ਹਜ਼ਾਰ ਚੌਵੀ ਚ ਫੂਡ ਮਿਨਿਸਟਰ ਨੇ ਇੱਕ ਸਟੇਟਮੈਂਟ ਦਿੱਤੀ ਆ ਕਿ ਸਾਡੇ ਕੋਲ ਜਿਹੜਾ ਟੋਟਲ ਸਟੋਰੇਜ ਸਪੇਸ ਹੈ ਥਰੂ ਆਊਟ ਦਾ ਕੰਟਰੀ, ਉਹ ਸੱਤ ਲੱਖ ਛਿਹੱਤਰ ਸੱਤ ਲੱਖ ਛਿਹੱਤਰ ਹਜ਼ਾਰ ਮੈਟ੍ਰਿਕ ਟਨ ਸਾਡੇ ਕੋਲ ਸਟੋਰੇਜ ਸਪੇਸ ਆ। ਪ੍ਰੈਜ਼ੈਂਟਲੀ ਉਹਨਾਂ ਨੇ ਕਿਹਾ ਕਿ ਪਹਿਲੀ ਨਵੰਬਰ ਤੱਕ ਸਾਡੇ ਕੋਲ ਪੰਜ ਲੱਖ ਸਾਢੇ ਪੰਜ ਲੱਖ ਟਨ ਜਿਹੜਾ ਅਨਾਜ ਆ ਉਹ ਗੋਦਾਮਾਂ ਦੇ ਵਿੱਚ ਪਿਆ। ਤੁਹਾਨੂੰ ਪਤਾ ਸਾਰਿਆਂ ਨੂੰ ਕਿ ਜਿਹੜਾ ਫੂਡ ਸਿਕਿਉਰਿਟੀ ਪ੍ਰੋਗਰਾਮ, ਉਹਦੇ ਵਾਸਤੇ ਕੰਟੀਨਿਊਸਲੀ ਅਨਾਜ ਲੱਗਦਾ। ਇਹਦਾ ਮਤਲਬ ਹੈ ਕਿ ਢਾਈ ਲੱਖ ਟਨ ਜਿਹੜਾ ਸਟੇਟ ਸਟੇਟ ਔਰ ਸੈਂਟਰਲ ਗੋਡਾਊਨਸ ਦੇ ਵਿੱਚ ਜਗ੍ਹਾ ਖਾਲੀ ਪਈ ਸੀਗੀ ਤੇ ਪੰਜਾਬ ਦੀ ਫਸਲ ਤਾਂ ਹੈਗੀ ਇੱਕ ਲੱਖ ਪਚਾਸੀ ਇੱਕ ਸੌ ਪਚਾਸੀ ਲੱਖ ਟਨ। ਸੋ ਇਹ ਇੱਕ ਜਦੋਂ ਮੈਂ ਸ਼ੁਰੂ ਚ ਕਿਹਾ ਕਿ ਬੜੀ ਸ਼ਰਾਰਤ ਨਾਲ ਇਹ ਸਾਰਾ ਇੱਕ ਅਫਵਾਹ ਫੈਲਾ ਕੇ ਕਿਸਾਨਾਂ ਵਿੱਚ ਪੈਨਿਕ ਕ੍ਰੀਏਟ ਕਰਕੇ ਫਿਰ ਉਹਨਾਂ ਦਾ ਝੋਨਾ ਜਿਹੜਾ ਸੀਗਾ ਉਹ ਘੱਟ ਰੇਟ ਤੇ ਚੱਕਿਆ ਗਿਆ। ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਸਾਰੇ ਚੈੱਕ ਕਰ ਸਕਦੇ ਹੋ, ਡੇਢ ਸੌ ਪ੍ਰਤੀ ਕੁਇੰਟਲ ਤੋਂ ਲੈ ਕੇ ਪੰਜ ਸੌ ਕਹਿ ਰਿਹਾ। ਮਾਝੇ ਵਿੱਚ ਸਭ ਤੋਂ ਜ਼ਿਆਦਾ ਸ਼ੋਸ਼ਣ ਹੋਇਆ, ਮਾਲਵੇ ਦੇ ਕੁਝ ਹਿੱਸਿਆਂ ਵਿੱਚ ਸ਼ੋਸ਼ਣ ਹੋਇਆ। ਚਲੋ ਆਪਾਂ ਜੇ ਕਹੀਏ ਕਿ ਕੁਛ ਨਾ ਕਰੀਏ, ਕਿਉਂਕਿ ਕੈਸ਼ ਕ੍ਰੈਡਿਟ ਲਿਮਿਟ ਤਾਂ ਕੇਂਦਰ ਸਰਕਾਰ ਨੇ ਭਗਵੰਤ ਮਾਨ ਨੂੰ ਸਤੰਬਰ ਦੀ ਦਿੱਤੀ ਹੋਈ ਸੀਗੀ। He had full money at his hands to pay full M S P to the farmers in Punjab, ਲੇਕਿਨ ਉਹਨਾਂ ਨੇ ਦਿੱਤਾ ਘੱਟ ਆ। ਤੇ ਮੈਂ ਜ਼ਿਆਦਾ ਨਾ ਕਵਾਂ, ਜੇ ਦਸ ਪਰਸੈਂਟ ਵੀ ਮਿਨੀਮਮ ਸਪੋਰਟ ਪ੍ਰਾਈਸ ਤੋਂ ਘੱਟ ਝੋਨਾ ਵਿਕਿਆ ਹੋਵੇ ਪੰਜਾਬ ਦੇ ਵਿੱਚ, ਇਹ ਪੰਜ ਹਜ਼ਾਰ ਕਰੋੜ ਰੁਪਏ ਦਾ ਸਕੈਂਡਲ ਹੈ। ਇਸ ਕਰਕੇ ਮੈਂ ਅਸੀਂ ਸਾਰਿਆਂ ਨੇ ਅੱਜ ਆਹ ਮੈਂ ਚਿੱਠੀ ਦੇਸ਼ ਦੇ ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਨੂੰ ਐਡਰੈਸ ਕੀਤੀ ਹੈ। ਉਹਦੇ 'ਚ ਸਾਰੇ ਫੈਕਟਸ ਲਿਖ ਦਿੱਤੇ ਨੇ ਕਿ ਇਹਦੀ ਇੱਕ ਸੀਬੀਆਈ ਜਾਂਚ ਹੋਣੀ ਚਾਹੀਦੀ। ਤੁਹਾਨੂੰ ਅਸੀਂ ਇਹ ਸਾਰੀ ਚਿੱਠੀ ਈਮੇਲ ਤੇ ਰਿਲੀਜ਼ ਕਰ ਦਿਆਂਗੇ। ਔਰ ਅਗਰ ਸੀਬੀਆਈ ਪ੍ਰਾਇਮਰੀਲੀ ਜਸਟ ਪ੍ਰਾਈਮਾ ਫੇਸ਼ਾ ਹੀ ਜਾਂਚ ਕਰੇਗੀ, ਪਿੰਡਾਂ ਦੇ ਵਿੱਚ ਜਾ ਕੇ ਕਿਸਾਨਾਂ ਨੂੰ ਕਾਲ ਕਰੇ ਕਿ ਆਪਣੀਆਂ ਕੱਚੀਆਂ ਪਰਚੀਆਂ ਲੈ ਕੇ ਆਓ। ਹਰ ਕਿਸਾਨ ਦੇ ਕੋਲ ਉਹਦੇ ਆੜ੍ਹਤੀ ਦੇ ਦਿੱਤੀ ਹੋਈ ਕੱਚੀ ਪਰਚੀ ਆ, ਜਿਹਦੇ 'ਚ ਅਸਲ ਹਿਸਾਬ ਲਿਖਿਆ ਉਹਦਾ। ਫਰਜ਼ ਕਰੋ ਉਹਦੇ ਸੌ ਕੁਇੰਟਲ ਫਸਲ ਹੋਈ ਤੇ ਉਹਨੂੰ ਦੋ ਹਜ਼ਾਰ ਰੁਪਏ ਕੁ- ਕੁਇੰਟਲ ਨਾਲ ਵੇਚਣਾ ਪਿਆ, ਤਾਂ ਉਹਦਾ ਦੋ ਲੱਖ ਰੁਪਏ ਦਾ ਹਿਸਾਬ ਲਿਖਿਆ ਉਹ ਆੜ੍ਹਤੀਏ ਨੇ। ਲੇਕਿਨ ਜਦੋਂ ਅਕਾਊਂਟ ਵਿੱਚ ਪੇਮੈਂਟ ਕੀਤੀ ਗਈ ਆ, ਕਿਉਂਕਿ ਸ਼ਰਾਰਤੀ ਸੀ ਸਾਰੇ ਅਫਸਰ, ਬੜੇ ਹੁਸ਼ਿਆਰ ਨੇ ਸਾਰੇ, ਨਾਲ ਰਲ ਕੇ ਭਗਵੰਤ ਮਾਨ ਦੀ ਸਰਕਾਰ ਨੇ, ਇਹਨਾਂ ਨੇ ਐਮਐਸਪੀ ਜਿਹੜੀ ਹੈਗੀ ਅਕਾਊਂਟ ਵਿੱਚ ਪੇਮੈਂਟ ਫੁੱਲ ਕੀਤੀ ਆ ਤੇਈ ਸੌ ਵੀਹ ਰੁਪਏ ਦੇ ਹਿਸਾਬ ਦੇ ਨਾਲ, ਲੇਕਿਨ ਉਹਦੀ ਫਸਲ ਦਾ ਅ, ਜਿਹੜਾ ਭਾਰ ਸੀਗਾ, ਵਜ਼ਨ ਸੀ, ਉਹ ਘਟਾ ਦਿੱਤਾ। ਕਿਸੇ ਦਾ ਅ, ਦਸ ਕੁਇੰਟਲ ਘਟਾਤਾ, ਕਿਸੇ ਦਾ ਪੱਚੀ ਕੁਇੰਟਲ ਘਟਾਤਾ, ਜਿਵੇਂ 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 ਉਹਦਾ ਫਰਕ ਸੀਗਾ। ਸੋ ਅਗਰ ਸੀਬੀਆਈ ਕਿਸਾਨਾਂ ਨੂੰ ਕਾਲ ਦੇਵੇਗੀ, ਮੈਨੂੰ ਯਕੀਨ ਆ ਕਿ ਲੱਖਾਂ ਦੀ ਤਾਦਾਦ ਵਿੱਚ ਕਿਸਾਨ ਪੈਸਾ ਗਿਆ। I do not want to blame ਜਿਹੜੇ ਅ, ਦੂਸਰੇ ਪਲੇਅਰਸ ਨੇ, because ਦੇਖੋ, ਆੜ੍ਹਤੀਏ ਜਿਹੜੇ ਨੇ ਉਹ ਸਾਡੇ ਹੀ ਭਰਾ ਨੇ। ਉਹਨਾਂ ਦੀ ਮਜਬੂਰੀ ਬਣ ਗਈ। ਉਹਨਾਂ ਦੀ ਮੰਡੀਆਂ ਵਿੱਚ ਜਦੋਂ ਢੇਰ ਲੱਗ ਗਿਆ, they had to do what they were told to do. ਜੋ ਉਹਨਾਂ ਨੂੰ ਉੱਤੋਂ ਕਿਹਾ ਗਿਆ, ਜੋ ਉਹਨਾਂ ਨੂੰ ਸਰਕਾਰੀ ਏਜੰਸੀਆਂ ਮੁਲਾਜ਼ਮਾਂ ਨੇ ਔਰ ਇੰਸਪੈਕਟਰ, ਚਾਹੇ ਉਹ ਮਾਰਕਫੈਡ ਹੈ, ਪਨਗ੍ਰੇਨ ਹੈ, ਅ, ਜਿਹੜੀਆਂ ਵੀ ਏਜੰਸੀਆਂ ਸੀ, ਵੇਅਰ ਹਾਊਸ ਕਾਰਪੋਰੇਸ਼ਨ ਹੈ, ਉਹ ਆਪ ਜਾ ਕੇ ਜ਼ਿਮੀਂਦਾਰਾਂ ਨੂੰ ਤੇ ਆੜ੍ਹਤੀਆਂ ਨੂੰ ਕਹਿੰਦੇ ਸੀ, ਅਸੀਂ ਚੱਕ ਨਹੀਂ ਸਕਦੇ ਫਸਲ, ਇਹਦਾ ਤਾਂ ਕੱਟ ਲਵਾਉਣਾ ਪੈਣਾ ਤੁਹਾਨੂੰ। ਸਾਰੀ ਗਵਰਨਮੈਂਟ ਮਸ਼ੀਨਰੀ ਨੇ ਕਿਸਾਨਾਂ ਨੂੰ ਮੋਟੀਵੇਟ ਕਰਕੇ ਇਹ ਜਿਹੜਾ ਕੱਟ ਲਵਾਇਆ ਵਾ। ਔਰ ਮੈਂ ਸਮਝਦਾ ਕਿ ਇਹਦੀ ਬੜੀ ਸੁਖਾਲੀ ਜਿਹੀ ਜਾਂਚ ਵਿੱਚ ਇਹ ਜਿਹੜੇ ਪੈਸੇ ਫੜੇ ਜਾਣ। ਇਹ ਗਿਆ ਕਿੱਥੇ ਪੈਸਾ? ਇਹ ਪੈਸਾ has gone into the pockets of few sheller owners, because ਪਹਿਲਾਂ ਕਹਿੰਦੇ ਸੀ ਸਾਡੇ ਕੋਲ ਸਟੋਰੇਜ ਸਪੇਸ ਹੈ ਨਹੀਂ, ਤੇ ਬੜੀ ਸੋਹਣੀ ਸਟੇਜ, ਜਦੋਂ ਅ, ਕੱਟ ਲਵਾ ਲਿਆ, ਫਿਰ ਸਟੋਰੇਜ ਸਪੇਸ ਵੀ ਬਣ ਗਈ ਹੈ। The most of the money has gone into the pockets of corrupt officials, and ਇਹ ਕਰਪਟ ਆਫੀਸ਼ੀਅਲਸ ਨੇ ਇੱਕ ਵੈਲ ਵੈਲ ਪਲਾਨਡ ਤਰੀਕੇ ਨਾਲ ਇਹ ਪੋਲੀਟੀਕਲ ਲੋਕਾਂ ਦੀਆਂ ਜੇਬਾਂ ਵਿੱਚ ਗਿਆ ਪੈਸਾ। ਮੇਰਾ ਡੈਫੀਨੇਟ ਮੰਨਣਾ ਵਾ ਕਿ ਦਿੱਲੀ ਦੀ ਇਲੈਕਸ਼ਨ ਆ ਰਹੀ ਸੀ, ਅਰਵਿੰਦ ਕੇਜਰੀਵਾਲ ਨੂੰ ਪੈਸੇ ਦੀ ਲੋੜ ਸੀ ਕਿ ਵੈਸੇ ਤਾਂ ਪਹਿਲਾਂ ਵੀ ਬਹੁਤ ਲੁੱਟਿਆ ਇਹਨਾਂ ਨੇ ਪੰਜਾਬ ਚੋਂ, ਕਟਾਰੂ ਚੱਕ ਵਰਗਿਆਂ ਕੋਲੋਂ ਤੇ ਹੋਰ ਜਿਹੜੇ ਮਿਨਿਸਟਰਸ ਲਾਏ ਨੇ ਜਿਨ੍ਹਾਂ ਦੇ ਬੜੇ ਸਕੈਂਡਲਸ ਇਲਜ਼ਾਮ ਨੇ, ਲੇਕਿਨ ਇਹ ਪੈਸਾ ਬੜਾ ਸੁਖਾਲਾ ਜਿਹਾ ਉਹਨਾਂ ਦੇ ਕੋਲ। ਅਗਰ ਪੰਜ ਹਜ਼ਾਰ ਕਰੋੜ ਰੁਪਏ ਐਕਸਪਲੋਇਟ ਹੋਇਆ ਪੰਜਾਬ ਦੇ ਵਿੱਚੋਂ, ਤੇ fifty percent definitely would have gone to the coffers of Aam Aadmi Party in Delhi for election purposes. ਔਰ ਅ, ਅ, ਕੇਜਰੀਵਾਲ ਕੋਈ ਦੁੱਧ ਦਾ ਧੋਤਾ ਨਹੀਂਗਾ। ਆ ਸ਼ੀਸ਼ ਮਹਿਲ ਦਾ ਉਹਦਾ ਰਿਕਾਰਡ ਆ ਗਿਆ ਸਾਰਾ, ਕਿਵੇਂ ਸਰਕਾਰੀ ਕੋਠੀ ਦੇ ਵਿੱਚ, ਇਹ ਮੈਂ ਨਹੀਂ ਕਹਿ ਰਿਹਾ, ਇਹ, ਅ, ਅ, ਜਿਹੜੇ ਕੰਟਰੋਲਰ ਆਡੀਟਰ ਜਨਰਲ ਦੀ ਰਿਪੋਰਟ ਛਾਇਆ ਹੋਈ ਆ ਕਿ ਪਚਵੰਜਾ ਕਰੋੜ ਰੁਪਈਆ ਜਿਹੜਾ ਸੀਗਾ ਉਹ ਸਰਕਾਰੀ ਰਿਹਾਇਸ਼ਗਾਹ ਤੇ ਉੱਤੇ ਖਰਚਾ ਗਿਆ। ਪਤਾ ਨਹੀਂ ਕਿੰਨੇ ਸੈਂਕੜੇ ਏਸੀ ਬਾਥਰੂਮਾਂ ਤੱਕ, ਕਿੰਨੇ ਐਕਸਪੈਂਸਿਵ ਕਾਰਪੈਟਸ ਪਰਸ਼ੀਅਨ, ਕਿੰਨਾ ਇਟਾਲੀਅਨ ਮਾਰਬਲ, ਕਿੰਨੀਆਂ ਪਤਾ ਨਹੀਂ ਜਿਮ ਮਸ਼ੀਨਸ, ਜਿਹੜੀਆਂ ਕਦੀ ਇਹਨਾਂ ਨੇ ਮੇਰੇ ਖਿਆਲ ਪੰਜ ਪੰਜ ਮਿੰਟ ਵੀ ਕਦੀ ਐਕਸਰਸਾਈਜ਼ ਜਿਹੜੀ ਉਹਨਾਂ ਦੀ ਫਿਜ਼ੀਕਸ ਤੋਂ ਨਜ਼ਰ ਆਉਂਦੀ, ਕਦੀ ਐਕਸਰਸਾਈਜ਼ ਕੀਤੀ ਨਹੀਂ ਗਈ। ਉੱਦਾਂ ਹੀ ਮਤਲਬ ਸ਼ਾਇਦ ਮੁੱਲ ਲੈ ਕੇ ਜਾਂ ਕਿਰਾਏ ਤੇ ਲੈ ਕੇ ਆਪਣੇ ਹੀ ਸ਼ਾਇਦ ਮੁੰਡੇ ਨੂੰ ਵੀ ਉਹਦਾ ਦਿੱਤਾ, ਆਪਣਾ ਰੈਂਟਲ ਇਨਕਮ ਦਿੱਤੀ। ਸੋ ਇਹ ਦੁੱਧ ਧੋਤੇ ਨਹੀਂ ਗਏ। ਜੋ ਅ, ਭ੍ਰਿਸ਼ਟਾਚਾਰ ਦਾ ਸ਼ਰਾਬ ਘੁਟਾਲੇ ਵਿੱਚ ਸਕੈਂਡਲ ਹੋਇਆ, ਉਹਦੇ ਚ ਤੁਸੀਂ ਦੇਖ ਰਹੇ ਹੋ ਕਿ ਸੈਂਕੜੇ ਕਰੋੜਾਂ ਦੇ ਇਲਜ਼ਾਮ ਨੇ and they have not been able to get regular bails। ਇੱਥੋਂ ਥੱਲਿਓਂ ਕੋਈ ਲੋਅਰ ਕੋਰਟ ਚੋਂ, ਹਾਈ ਕੋਰਟ ਚੋਂ, ਸਾਲ ਸਾਲ, ਡੇਢ ਡੇਢ ਸਾਲ ਜੇਲ੍ਹਾਂ ਵਿੱਚ ਰਹਿਣ ਤੋਂ ਬਾਅਦ ਸੁਪਰੀਮ ਕੋਰਟ ਨੇ ਇਹਨਾਂ ਨੂੰ ਜ਼ਮਾਨਤਾਂ ਦਿੱਤੀਆਂ। ਸੋ ਇਹ ਪੈਸਾ ਗਿਆ ਹੈ ਕਿਤੇ। ਭਗਵੰਤ ਮਾਨ ਦਾ ਸ਼ੇਅਰ ਪਤਾ ਨਹੀਂ ਇਹਨੂੰ ਮਿਲਿਆ ਕਿ ਨਹੀਂ ਮਿਲਿਆ, because he almost is like a defunct chief minister। ਦਿੱਲੀਓਂ ਆਣ ਕੇ ਇਹਨਾਂ ਦੇ ਬਾਬੂ ਬੈਠੇ ਹੋਏ ਨੇ। ਚੀਫ ਸੈਕਟਰੀ ਇਹਦਾ ਬਦਲ ਦਿੱਤਾ, ਪਰ ਇਹਦੇ ਕੱਟ ਦਿੱਤੇ, ਓਐਸਡੀ ਇਹਦੇ ਕੱਟ ਦਿੱਤੇ। ਸੋ ਮੈਨੂੰ ਇਹ ਨਜ਼ਰ ਆਉਂਦਾ ਵਾ ਕਿ ਅਗਰ ਸੀਬੀਆਈ ਦੀ ਇਹਦੀ ਜਾਂਚ ਹੋਵੇ ਇਸ ਘੁਟਾਲੇ ਦੀ, ਤਾਂ ਇਹਦੇ ਵਿੱਚ ਪੰਜ ਹਜ਼ਾਰ ਕਰੋੜ ਰੁਪਏ ਦਾ ਬਹੁਤ ਵੱਡਾ ਘੁਟਾਲਾ। ਐਂਡ ਇਹ ਇਕੱਲਾ ਕਿਸਾਨਾਂ ਦੀ ਲੁੱਟ ਨਹੀਂ ਹੋਈ, ਇਹ ਜਿਹੜਾ ਦੇਸ਼ ਦਾ ਪਬਲਿਕ ਐਕਸਚੇਕਰ ਆ, ਜਿਹੜਾ ਤਰਤਾਲੀ ਹਜ਼ਾਰ ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਆਈ ਆ, ਇਹ ਉਹਦੇ ਚੋਂ ਪੈਸਾ ਖਾਧਾ ਗਿਆ ਵਾ। ਸੋ ਡਾਇਰੈਕਟਲੀ ਦੇਸ਼ ਦੇ ਖਜ਼ਾਨੇ ਵਿੱਚੋਂ ਇਹ ਪੈਸਾ ਖਾਧਾ ਗਿਆ ਹੈ।